ਗੁਰਦਾਸਪੁਰ ਪੁੱਛੇ ਸਿੱਧੂ ਮੂਸੇਵਾਲਾ ਦੇ ਪਿਤਾ ਬਾਪੂ ਬਲਕੌਰ ਸਿੰਘ ਹੜ ਪਰਭਾਵਿਤ ਖੇਤਰਾ ਦਾ ਕੀਤਾ ਦौरा ਮਨ ਨੂੰ ਬੜਾ ਸਮਝਾਇਆ ਕਿ ਅੱਜ ਰਾਜਨੀਤੀ ਤੇ ਨਹੀਂ ਬੋਲਣਾ ਪਰ ਅੱਜ ਲੋਕਾਂ ਦੇ ਹਾਲਾਤ ਵੇਖ ਕੇ ਬੋਲਣਾ ਪੈ ਰਿਹਾ ਹੈ ਗੰਦੀਆਂ ਸਰਕਾਰਾਂ ਦੀਆਂ ਨੀਤੀਆਂ ਨੇ ਲੋਕਾਂ ਨੂੰ ਮਾਰ ਦਿੱਤਾ ਹੈ ਇਹ ਸ਼ਬਦ ਹੈ ਬਾਪੂ ਬਲਕੌਰ ਸਿੰਘ ਦੇ ਉਹਨਾਂ ਨੇ ਆਖਿਆ ਕਿ ਅੱਜ ਪੂਰਾ ਪੰਜਾਬ ਗੰਦੀਆਂ ਸਰਕਾਰਾਂ ਦੀਆਂ ਨੀਤੀਆਂ ਕਾਰਨ 20 ਸਾਲ ਪਿਛੇ ਚਲਾ ਗਿਆ ਲੋਕਾਂ ਦੇ ਛੋਟੇ-ਛੋਟੇ ਬੱਚਿਆਂ ਨੂੰ ਰੋਂਦੇ ਦੇਖ ਕੇ ਮਾਵਾਂ ਨੂੰ ਰੋਂਦੇ ਦੇਖ ਕੇ ਪੁੱਤਰਾਂ ਨੂੰ ਕੁਰਲਾਉਂਦੇ ਵੇਖ ਕੇ ਦਿਲ ਬਲੋਂਦਰਾ ਉੱਠ ਪਿਆ ਤੇ ਉਹਨਾਂ ਵੱਲੋਂ ਆਖਿਆ ਗਿਆ ਕਿ ਸਰਕਾਰ ਦੇ ਨੁਮਾਇੰਦੇ ਅੱਜ ਵੀ ਦੌਰੇ ਕਰਨ ਦੇ ਵਿੱਚ ਰੁੱਝੇ ਹੋਏ ਨੇ ਪਰ ਲੋਕ ਮਰ ਚੁੱਕੇ ਨੇ ਇਹਨਾਂ ਨੂੰ ਸੰਭਾਲਣ ਦੀ ਲੋੜ ਹੈ ਆਓ ਰਲ ਮਿਲ ਕੇ ਬੀੜਾ ਉਠਾਈਏ ਤੇ ਸਮਾਜ ਸੇਵੀ ਸੰਸਥਾਵਾਂ ਤੇ ਹਰੇਕ ਲੋਕ ਇਹਨਾਂ ਦਾ ਦੁੱਖ ਵੰਡਾਈਏ ਤਾਂ ਕਿ ਇਹ ਦੁਬਾਰਾ ਆਪਣੇ ਪੈਰਾਂ ਤੇ ਖੜੇ ਹੋ ਸਕਣ ਮੈਂ ਆਪਣੇ ਸਾਰੇ ਭੈਣ ਭਰਾਵਾਂ ਨੂੰ ਇਸ ਦੁੱਖ ਦੀ ਘੜੀ ਦੇ ਵਿੱਚ ਇੱਕ ਹੌਸਲਾ ਦੇਣ ਲਈ ਔਰ ਉਹਨਾਂ ਨੂੰ ਇੱਕ ਯਕੀਨ ਦਵਾਉਂਦੇ ਨੇ ਕਿ ਤੁਹਾਡੇ ਬਾਕੀ ਸਾਰੇ ਸਿੱਖ ਸੰਗਤਾਂ ਸਾਰੀਆਂ ਕਲਬਾਂ ਸਾਰੇ ਪੋਲਿਟਿਸ਼ੀਅਨਾਂ ਦਾ ਕਾਫੀ ਹਰ ਤਰ੍ਹਾਂ ਹਰ ਵਰਗ ਦਾ ਬੰਦਾ ਤੁਹਾਡੀ ਮਦਦ ਲਈ ਤਰਪਰ ਹੈ ਤੇ ਤੁਸੀਂ ਘਬਰਾਉਣਾ ਨਹੀਂ ਹੈ ਅਸੀਂ ਤੁਹਾਡੇ ਨਾਲ ਇਸ ਚੀਜ਼ ਦਾ ਅਸਲ ਯਕੀਨ ਦਵਾਉਣ ਦੇ ਪੱਜਾ ਜਿੱਥੇ ਪਹੁੰਚੇ ਹਾਂ ਤੇ ਜਿੰਨੇ ਵੀ ਸਾਨੂੰ ਗਲੋਬਲ ਸਿਕਟੀ ਜਿਹੜੇ ਕਰਮਕਦਤਾ ਨੇ ਇਹਨਾਂ ਨਾਲ ਸੰਪਰਕ ਕਰਨ ਤੇ ਜਿਸ ਤੀ ਦੀ ਵੀ ਕੋਈ ਲੋੜ ਮਹਿਸੂਸ ਕੀਤੀ ਗਈ ਹੈ ਚਾਹੇ ਔਦਵਾਰੀਆਂ ਹੋਣ ਚਾਹੇ ਜਾਂ ਕਪੜਾ ਹੋਵੇ ਜਿਸ ਤਰ੍ਹਾਂ ਦੀ ਵੀ ਇਧਰੋਂ ਦੱਸਿਆ ਜਾਂਦਾ ਉਸ ਤਰ੍ਹਾਂ ਦੀ ਸਮੱਗਰੀ ਦੇਖਿਆ ਜਦਾਂ ਬੋਲਦੇ ਹੋ ਦੇਖੋ ਬੇਟਾ ਅੱਜ ਦਾ ਮੈਂ ਜਦੋਂ ਕਰ ਤੇ ਮੈਂ ਸੋਚ ਕੇ ਚੱਲਿਆ ਸੀ ਮੈਂ ਕਿਸੇ ਦੀ ਅਪੋਚਨਾ ਨਹੀਂ ਕਰਨੀ ਮੈਂ ਇੱਕ ਬੜਾ ਨੇਕ ਪਰਪਸ ਲੈ ਕੇ ਚੱਲੇ ਆ ਵੀ ਆਪਾਂ ਅਸੀਂ ਭਰਾਵਾਂ ਦੀ ਜੀ ਮਦਦ ਕਰਨੀ ਹੈ ਹਾਂ ਦੇਖੋ ਜਦੋਂ ਸਰਕਾਰ ਸਰਕਾਰ ਦੇ ਵਿੱਚ ਹੁੰਦੀ ਹੈ ਕਿਤੇ ਨਾ ਕਿਤੇ ਕਮੀਆਂ ਪੇਸ਼ੀਆਂ ਤਾਂ रह ਜਾਂਦੀਆਂ ਨੇ ਅਦਰ ਭਾਈ ਇਹ ਇਹ ਨਦੀਆਂ ਨਾਲ ਇਹ ਡਰੇਨਾਂ ਸਾਰੀਆਂ ਦਾ ਮੁਕੰਮਲ ਕੰਮ ਹੋਇਆ ਹੁੰਦਾ ਤੇ ਸ਼ਾਇਦ ਇੰਨਾ ਪਾਣੀ ਦਾ ਲੈਵਲ ਉੱਚਾ ਨਾ ਚੜਦਾ। ਕਮੀਆਂ ਤਾਂ ਦੇਖੋ ਕਿਤੇ ਨ ਕਿਤੇ ਹੁੰਦੀਆਂ ਨੇ ਪਰੰਤੂ ਹੁਣ ਸਮਾਂ ਇਹੋ ਜਿਹਾ ਵੀ ਹੁਣ ਸਾਨੂੰ ਇੱਕ ਦੂਸਰ ਨੂੰ ਨਿੰਦਣ ਦੀ ਪਹਜਾਏ। ਹੁਣ ਅਸੀਂ ਕੰਮ ਵੱਲ ਧਿਆਨ ਦੇ ਰਹੇ ਆਂ ਵੀ ਜਿੰਨੀ ਵੀ ਰਾਹਤ ਆਉਂਦੇ ਭੈਣ ਭਰਾਵਾਂ ਨੂੰ ਪਹੁੰਚਾ ਸਕਦੇ ਉਹਨੇ ਪਹੁੰਚਾ ਦੇ। ਬਿਲਕੁਲ ਠਾਸੀ ਦੇ ਮੈਂ ਦੇਖੇ ਨੇ ਤੇ ਉਹ ਸੇਮ ਹਾਲਾਤ ਹੀ ਬਣ ਰਹੇ ਨੇ ਠਾਸੀ ਵਰਗੇ ਇਸ ਵਾਰ ਵੀ ਕਿਉਂਕਿ ਇਸ ਵਾਰ ਕਦੇ ਵੀ ਭੂਲਕ ਤੌਰ ਤੇ ਇੰਨਾ ਜ਼ਿਆਦਾ ਏਰੀਆ ਕਦੇ ਹੜਾ ਨਹੀਂ ਮਾਰਿਆ ਠਾ ਇਕੱਠਾ ਨਹੀਂ ਆਇਆ ਸੀ ਕਦੇ ਇੱਕ ਗਰ ਤੂਫਾਨ ਆ ਗਿਆ ਕਦੇ ਵਿਆਸ ਚ ਆ ਗਿਆ ਕਿ ਪੰਡਵਾ ਚ ਆਉਂਦਾ ਹੁੰਦਾ ਇਸ ਵਾਰ ਕੁਝ ਪਰਮਾਤਮਾ ਦੀ ਕਰੋਪੀ ਕਹਿ ਸਕਦੇ ਹਾਂ بارش ਵੀ ਲਗਾਤਾਰ ਉੱਪਰੋਂ ਦਬਾਅ ਬਣਾ ਰਹੀ ਹੈ ਤੇ ਜਿਹੜਾ ਡੈਮਾਂ ਦਾ ਪ੍ਰਭਾਵ ਹੋ ਤਾਂ ਹੈਗੀ ਹੈਗਾ ਤੇ ਦੂਜੀ ਜਿਹੜੇ ਨਾਂ ਵਗੈਰਾ ਦੀ ਮੌਕੇ ਤੇ ਸਫਾਈ ਨਾ ਹੋਣਾ ਜਾ ਉਹਦੇ ਵਿੱਚ ਕੁਝ ਕਮੀਆਂ ਰਹਿ ਗਈਆਂ ਸਰਕਾਰ ਵੱਲੋਂ ਤਾਂ ਉਹਦਾ ਕਰਕੇ ਦਿੱਕਤ ਹੋਈ ਜ਼ਿਆਦਾ ਆ ਰਹੀ ਦੇਖੋ ਮਨ ਦੇ ਵਿੱਚ ਇੱਕ ਰਹਿਮ ਹੀ ਐ ਸੰਦੇਸ਼ ਵੀ ਜਦੋਂ ਕਿਸਾਨੀ ਦਾ ਤਾਂ ਪਹਿਲੇ ਹੀ ਨੱਕ ਟੁੱਟਿਆ ਪਿਆ ਜੇ ਆਪਾਂ ਮਹਿੰਗਾਈ ਦੇ ਤੇ ਪਹਿਲੇ ਹੀ ਕਿਸਾਨ ਹੈ ਜਿਹੜਾ ਬਹੁਤ ਨਰ ਜਿਹਦੀ ਮਾਰ ਹੀਟ ਹੈਗਾ ਪਰ ਉਪਰਾਂ ਪੂਸ ਦੇ ਉਪਰਾਂ ਜਦੋਂ ਇਹੋ ਜਿਹੀ ਆਫਤਤਾਂ ਆਈਆਂ ਫਿਰ ਤੋਂ ਦੁਬਾਰਾ ਖੜੇ ਹੋਣਾ ਬਹੁਤ ਔਖਾ ਹੋ ਜਾਂਦਾ ਹੈ ਪਰ ਮੁਸ਼ਕਲ ਦੀ ਘੜੀ ਦੇ ਵਿੱਚ ਫਿਰ ਹੱਥ ਖੜੇ ਕਰਨੇ ਵੀ ਠੀਕ ਨਹੀਂ ਹਾਲਾਤ ਜਿੰਨ ਭਾਵੇਂ ਕਠਨ ਨੇ ਲੜਾਂਗੇ ਜੂਤੀ ਅੱਜ ਆਈ ਵਾਰ ਜਿਹੜੀ ਗਲੋਬਲ ਸਿੱਖ ਆਲੇ ਮੁੰਡੇ ਅਮਰਪ੍ਰੀਤ ਦੀ ਸਾਰੀ ਟੀਮ ਹੈ ਇੱਕ ਸਾਰੇ ਰੱਲੂ ਦੇ ਕੰਮ ਕਰਦੇ ਪਹਿਲਾਂ ਵੀ ਜਿਹੜੇ ਕੋਰਦੇ ਵਿੱਚ ਦਾ ਸੀ ਨੁਕਸਾਨ ਹੋਇਆ ਸੀ ਉਹਨਾਂ ਦੇ ਘਰਾਂ ਲੋਂ ਤੱਕ ਵੀ ਦਾ ਇਹਨਾਂ ਨਾਲ ਹੀ ਸੰਪਰਕ ਹੁੰਦਾ ਜਿੱਥੇ ਹੁੰਦਾ ਤਕਰੀਬਨ ਉੱਥੇ ਅਸੀਂ ਪਹੁੰਚ ਜਾਂਦੇ ਆ ਤੇ ਇਹ ਜਿਹੜੀ ਗਲੋਬਲ ਸਿੱਖ ਹੈ ਇੱਕ ਜਰੀਆ ਇਹਨਾਂ ਕੋਲ ਉਸ ਏਰੀਆ ਦੀ ਪੂਰੀ ਕੀ ਜਾਣਕਾਰੀ ਹੁੰਦੀ ਹੈ ਕਿੱਥੇ ਕਿਹੜੀ ਚੀਜ਼ ਦੀ ਜ਼ਰੂਰਤ ਹੈ ਨਹੀਂ ਤਾਂ ਪਿੰਡਾਂ ਦੇ ਵਿੱਚੋਂ ਲੋਕਾਂ 'ਚ ਸ਼ਰਧਾ ਬਹੁਤ ਜ਼ਿਆਦਾ ਹੈ ਮੈਂ ਕੱਲ ਸਾਡੇ ਪਿੰਡ ਤੋਂ ਵੀ ਦੋ ਟਾਲੀਆਂ ਰਸਮੀ ਇਕੱਠੀਆਂ ਹੋਈਆਂ ਨੇ ਪਰੰਤੂ ਉਹਨਾਂ ਬੱਚਿਆਂ ਨੂੰ ਕਈ ਵਾਰੀ ਇਹ ਨਹੀਂ ਪਤਾ ਹੁੰਦਾ ਵੀ ਅਸੀਂ ਸਹੀ ਜਗ੍ਹਾ ਤੇ ਪਹੁੰਚਣਾ ਕਿੱਥੇ ਹੈ ਪਰੰਤੂ ਇਹਨਾਂ ਦਾ ਇੱਕ ਬੜੇ ਸੁਲਝੇ ਹੋਏ ਤਰੀਕੇ ਦੇ ਨਾਲ ਸਾਰੀ ਮੀਹ ਵਿੱਚ ਲਾਉਂਦੇ ਆ ਸਾਰੇ ਏਰੀਆ ਨੂੰ ਸਰਕਲਾਂ ਚ ਬੰਦ ਕੇ ਕਿੱਧਰ ਕੀ ਵਜੋ ਮਤਲਬ ਇਸ ਕਰਕੇ ਇਥੋਂ ਬਸੇ ਹੀ ਜਾਣਕਾਰੀ ਮਿਲਦੀ ਅਸੀਂ ਵੀ ਕੱਲ ਪਹਿਲਾਂ ਉਹਨੂੰ ਫੋਨ ਕੀਤਾ ਵੀ ਅਸੀਂ ਆਉਣਾ ਚਾਹੁੰਦੇ ਹਾਂ ਸਾਨੂੰ ਦੱਸੋ ਅਸੀਂ ਕਿਹੜੇ ਪਾਸੇ ਆਈਏ ਤਾਂ ਫਿਰ ਉਹਦੇ ਹਿਸਾਬ ਨਾਲ ਇਹਦੀ ਸੇਵਾ ਹੋ ਸਹੀ ਸਰਮਾਜ ਹੋ ਜਾਂਦੀ ਹੈ ਦੇਖੋ ਜੀ ਮੈਂ ਜੇ ਤੁਸੀਂ ਪੰਜਾਬ ਦੀ ਸਰਕਾਰ ਬਾਰੇ ਮੇਰਾ ਮਨ ਸੀ ਵਾ ਨਾਪੁਰਨਾ ਪਰ ਤੁਸੀਂ ਫੇਰ ਸਵਾਲ ਮੈਨੂੰ ਇਦਾਂ ਦਾ ਸਰਕਾਰ ਕਰ ਦਿੰਦੇ ਹੋ ਸਰਕਾਰ ਨੇ ਸ਼ੁਰੂ ਤੋਂ ਦੇਖ ਰੱਖੀ ਇਸ ਬਦਲਾਅ ਨੇ ਤਾਂ ਸਾਨੂੰ ਬਿਲਕੁਲ ਮਾਰ ਹੀ ਦਿੱਤਾ ਹੈ ਬਸ ਮੈਂ ਬਹੁਤ ਜ਼ਿਆਦਾ ਕੁਝ ਨਹੀਂ ਕਹਿਣਾ ਚਾਹੁੰਦਾ ਕਿਉਂਕਿ ਮੈਂ ਤਾਂ ਤੁਹਾਨੂੰ ਪਰਿਵਾਰਕ ਤੌਰ ਤੇ ਵੀ ਇਸ ਬਦਲਾਅ ਦਾ ਮੰਨਿਆ ਹੋਇਆ ਤੁਹਾਡੇ ਸਭ ਨੇ ਖੜਾ। ਪਰੰਤੂ ਫਿਰ ਵੀ ਜਿਹੜੇ ਸਾਡੇ ਸੋਸ਼ਲ ਮੀਡੀਆ ਤੇ ਜੁੜੇ ਹੋਏ ਲੋਕ ਹੁੰਦੇ ਨੇ ਪਰ ਉਹਨਾਂ ਨੂੰ ਇਹ ਲੱਗਦਾ ਵੀ ਕੋਣ ਕਿੱਥੇ ਕੀ ਕਰੀ ਜਾਂਦਾ ਪਰੰਤੂ ਮੈਂ ਸਾਰਿਆਂ ਨੂੰ ਤੁਹਾਡੇ ਸਾਹਮਣੇ ਪੂਰੀ ਕਰਦਾ। ਹਰ ਇਨਸਾਨ ਜਿਹੜਾ ਪੰਜਾਬ ਦਾ ਵਾਸੀ ਹੈ ਉਹ ਇੰਨਾ ਖੜਾ ਕੋ ਚਿੰਤਕ ਹੈ ਆਪਣੀ ਜਗ੍ਹਾ ਤੋਂ ਕੁਝ ਨਾ ਕੁਝ ਜਿੰਨਾ ਵੀ ਉਹ ਕਰਨਾ ਚਾਹੁੰਦਾ ਕਰ ਰਿਹਾ ਹੈ ਕੋਈ ਜ਼ੋਰ ਹੀ ਨਹੀਂ ਹੁੰਦਾ ਵੀ ਸਾਰੇ ਲੋਕ ਕੈਮਰੇ ਦੇ ਸਾਹਮਣੇ ਆਉਣ ਤੁਸੀਂ ਕੈਮਰੇ ਦਾ ਇਸ ਸੋਸ਼ਲ ਮੀਡੀਆ ਦੀ ਸਹੂਲਤ ਦਾ ਇੰਨਾ ਜ਼ਿਆਦਾ ਗਲਤ ਵਰਤੋਂ ਨਾ ਕਰਿਆ ਕਰੋ ਕਿ ਤੁਸੀਂ ਹਰ ਇੱਕ ਨੂੰ ਬੰਦਾ ਬੋਲਣ ਲੱਗ ਜਾਓ ਕਿ ਇਹ ਕਹਿੰਦਾ ਤੇ ਫਲਾਣਾ ਕੀ ਕਰਦਾ ਹੈ ਨਹੀਂ ਕਰਦਾ ਸਾਰੇ ਕਰ ਰਹੇ ਨੇ ਮੈਂ ਜਿੰਨੇ ਵੀ ਲੋਕ ਚਾਹੇ ਉਹ ਪੋਲਿਟਿਸ਼ੀਅਨ ਹੈ ਚਾਹੇ ਸਮਾਜਿਕ ਕਾਰਕਟਰ ਜਿਹੜੇ ਇਸ ਨੇਕ ਕੰਮ ਦੇ ਵਿੱਚ ਲੱਗੇ ਨੇ ਸਾਰਿਆਂ ਦਾ ਧੰਨਵਾਦ ਕਰਦਾ ਹਾਂ ਤੇ ਅਸੀਂ ਜਿੰਨਾ ਚਿਰ ਇਹ ਮੁਸ਼ਕਲ ਤੋਂ ਛੁਟਕਾਰਾ ਨਹੀਂ ਹੁੰਦਾ ਉਹਨਾਂ ਚਿਰ ਅਸੀਂ ਨਾਲ ਲੋਕਾਂ ਦਾ ਸਾਥ